ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚੋਂ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ ਦੀ ਬੜੀ ਕਮਾਲ ਦੀ ਗੱਲ ਲੱਗੀ ਮੈਨੂੰ। ਉਹ ਤਾਂ ਰੱਬ ਨੂੰ ਸਿੱਧਾ ਕਹਿ ਰਹੇ ਨੇ ਕਿ ਮੂਏ ਹੁਏ ਜੋ ਮੁਕਤ ਦਿਓਗੇ ਮੁਕਤ ਨਾ ਜਾਣੇ ਕੋਇਲਾ। ਜੇ ਮੈਨੂੰ ਤੁਸੀਂ ਮਰਨ ਤੋਂ ਬਾਅਦ ਮੁਕਤੀ ਦੇਣੀ ਹੈ, ਮੈਨੂੰ ਇਹੋ ਜਿਹੀ ਮੁਕਤੀ ਨਹੀਂ ਚਾਹੀਦੀ। ਉਹ ਜਿਉਂਦੇ ਜੀ ਅਸੀਂ ਨਰਕ ਭੋਗ ਰਹੇ ਹਾਂ, ਜਿਉਂਦੇ ਜੀ ਅਸੀਂ ਇੱਥੇ ਸੰਸਾਰ ਦੇ ਉੱਤੇ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਹਾਂ, ਤੇ ਅਸੀਂ ਆਸ ਕੀ ਲਗਾਈ ਹੈ ਕਿ ਮਰਨ ਤੋਂ ਬਾਅਦ ਅਸੀਂ ਸਵਰਗ ਵਿੱਚ ਜਾਵਾਂਗੇ। ਮਰਨ ਤੋਂ ਬਾਅਦ ਨਹੀਂ, ਸਾਨੂੰ ਜਿਉਂਦਿਆਂ ਨੂੰ ਸਵਰਗ ਚਾਹੀਦਾ। ਜਿਉਂਦੇ ਜੀ ਸਾਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਜਿਉਂਦੇ ਜੀ ਅਸੀਂ ਨਸ਼ਿਆਂ ਦੇ ਉੱਤੇ ਲੱਗੇ ਹੋਏ ਹਾਂ, ਜਿਉਂਦੇ ਜੀ ਸਾਡੇ ਨਾਲ ਧੱਕਾ ਹੁੰਦਾ, ਜ਼ੁਲਮ ਹੁੰਦਾ, ਤਸ਼ੱਦਦ ਹੁੰਦਾ, ਤੇ ਅਸੀਂ ਆਸਾਂ ਲਾਈ ਬੈਠੇ ਹਾਂ ਕਿ ਮਰਨ ਤੋਂ ਬਾਅਦ ਤਾਂ ਭਈ ਅਸੀਂ ਮੁਕਤ ਹੋ ਜਾਂਗੇ। ਜਿਉਂਦੇ ਜੀ ਜੁੱਤੀਆਂ ਪੈਂਦੀਆਂ ਨੇ ਸਾਡੇ, ਮਰਨ ਤੋਂ ਬਾਅਦ ਕਿਹਨੇ ਦੇਖਿਆ ਬਈ? ਇਸ ਕਰਕੇ ਸੋਚ ਬਣਾਓ ਕਿ ਅਸੀਂ ਜਿਉਂਦੇ ਜੀ ਸਵਰਗ ਭੋਗ ਕੇ ਜਾਣਾ, ਜਿਉਂਦੇ ਜੀ ਅਸੀਂ ਸੱਚਖੰਡ ਭੋਗ ਕੇ ਜਾਣਾ। ਜਿਨ੍ਹਾਂ ਨੇ ਜਿਉਂਦੇ ਜੀ ਸਵਰਗ ਵੇਖ ਲਿਆ ਨਾ, ਮਰਨ ਤੋਂ ਬਾਅਦ ਲਾਲਸਾ ਹੀ ਖਤਮ ਹੋ ਜਾਏਗੀ। ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਦੇ, ਹਮ ਕਾਹੂ ਕੀ ਕਾਣ ਨਾ ਕੱਢਦੇ, ਆਪਣੇ ਗੁਰ ਪ੍ਰਸਾਦੇ। ਇਹ ਸਤਿਗੁਰਾਂ ਦੀ ਬਾਣੀ ਦਾ ਫੈਸਲਾ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕਹਿੰਦੇ ਨੇ ਕਿ ਨਾ ਮੈਨੂੰ ਨਰਕ ਦਾ ਡਰ ਹੈ ਤੇ ਨਾ ਮੈਨੂੰ ਸਵਰਗ ਦਾ ਡਰ ਹੈ। ਮੈਂ ਤਾਂ ਜਿਉਂਦੇ ਜੀ ਇਸ ਜੀਵਨ ਨੂੰ ਇਸ ਤਰ੍ਹਾਂ ਭੋਗ ਕੇ ਜਾਣਾ ਕਿ ਲਾਲਸਾ ਹੀ ਖਤਮ ਹੋ ਜਾਵੇ, ਮਰਨ ਤੋਂ ਬਾਅਦ ਨਰਕ ਦਾ ਡਰ ਨਾ ਰਵੇ ਮੈਨੂੰ, ਤੇ ਮਰਨ ਤੋਂ ਬਾਅਦ ਮੈਨੂੰ ਸਵਰਗ ਦਾ ਲਾਲਚ ਨਾ ਰਵੇ। ਸੰਤਨ ਦੋ ਰਾਦੇ ਰੱਦ ਕਰ ਦਿੱਤੇ, ਤੇ ਅਸੀਂ ਅਜੇ ਵੀ ਆਸਾਂ ਲਗਾਈ ਬੈਠੇ ਹਾਂ ਕਿ ਮਰਨ ਤੋਂ ਬਾਅਦ ਕੱਖ ਨਹੀਂ। ਜਿਉਂਦੇ ਜੀ ਅਸੀਂ ਆਪਣਾ ਜੀਵਨ ਸਵਾਰ ਲਈਏ, ਜਿਉਂਦੇ ਜੀ ਅਸੀਂ ਆਪਣਾ ਜੀਵਨ ਵਧੀਆ ਬਣਾ ਲਈਏ, ਬਸ ਇਹੀ ਸਾਡੇ ਲਈ ਸਵਰਗ ਹੈ। ਜੇ ਜਿਉਂਦੇ ਜੀ ਜੁੱਤੀਆਂ ਖਾ ਰਹੇ ਹਾਂ, ਜਿਉਂਦੇ ਜੀ ਨੌਕਰੀ ਨਹੀਂ ਮਿਲ ਰਹੀ, ਜਿਉਂਦੇ ਜੀ ਸਾਡੇ ਨਾਲ ਧੱਕਾ, ਤਸ਼ੱਦਦ ਤੇ ਜ਼ੁਲਮ ਹੋ ਰਿਹਾ, ਤਾਂ ਸਮਝ ਲਓ ਤੁਸੀਂ ਨਰਕ ਵਿੱਚੋਂ ਤੇ ਮਰਨ ਤੋਂ ਬਾਅਦ ਵੀ ਨਰਕ ਵਿੱਚ ਹੀ ਆ। ਤੇ ਜੇ ਜਿਉਂਦੇ ਜੀ ਅਸੀਂ ਵਧੀਆ ਜੀਵਨ ਭੋਗ ਕੇ ਗਏ, ਤਾਂ ਮਰਨ ਤੋਂ ਬਾਅਦ ਵੀ ਅਸੀਂ ਮੁਕਤ ਹਾਂ।